ਕੈਨੇਡਾ ਦੇ ਕਈ ਇਲਾਕਿਆਂ ਵਿੱਚ ਕ੍ਰਿਸਮਸ ਤੋਂ ਬਾਅਦ ਮੌਸਮ ਨੇ ਅਚਾਨਕ ਕਰਵਟ ਲੈਂਦਿਆਂ ਬਾਕਸਿੰਗ ਡੇ ਤੇ ਲੋਕਾਂ ਨੂੰ ਕੜਾਕੇ ਦੀ ਠੰਡ ਦਾ ਅਹਿਸਾਸ ਕਰਾ ਦਿੱਤਾ ਹੈ। ਦੇਸ਼ ਦੇ ਕੁਝ ਇਲਾਕਿਆਂ ਵਿੱਚ ਭਾਰੀ ਬਰਫ਼ਬਾਰੀ, ਬਲੈਕ ਆਈਸ ਤੇ ਕੋਹਰੇ ਕਾਰਨ ਫਿਸਲਣ ਭਰੇ ਰਸਤੇ ਆਮ ਜੀਵਨ ਲਈ ਚੁਣੌਤੀ ਬਣ ਗਏ ਨੇ। ਟੋਰਾਂਟੋ ਦੇ ਡਾਊਨਟਾਊਨ ਖੇਤਰ ਵਿੱਚ ਸਥਿਤ ਈਟਨ ਸੈਂਟਰ ਤੋਂ ਬਾਕਸਿੰਗ ਡੇ ਦੀ ਖਰੀਦਦਾਰੀ ਕਰਕੇ ਨਿਕਲੇ ਲੋਕਾਂ ਨੂੰ ਭਾਰੀ ਮੁਸ਼ਕਿਲ ਨਾਲ ਬਰਫ਼ੀਲੇ ਤੂਫਾਨ ਵਿੱਚ ਰਾਹ ਬਣਾਉਂਦੇ ਦੇਖਿਆ ਗਿਆ। ਫਿਸਲਣ ਭਰੀਆਂ ਸੜਕਾਂ ਅਤੇ ਘੱਟ ਦਿਖਣ ਕਾਰਨ ਆਵਾਜਾਈ ਵੀ ਕਈ ਥਾਵਾਂ ਤੇ ਪ੍ਰਭਾਵਿਤ ਹੋਣ ਦੀਆਂ ਸੂਚਨਾਵਾਂ ਨੇ। ਦੂਜੇ ਪਾਸੇ ਕੇਂਦਰੀ ਯੂਕਰੇਨ ਹਾਲੇ ਵੀ ਕੜਾਕੇ ਦੀ ਠੰਡ ਦੀ ਗਿਰਫਤ ਵਿੱਚ ਹੈ। ਅੰਟਾਰਕਟਿਕ ਉੱਚ ਦਬਾਅ ਵਾਲੀ ਹਵਾ ਕਾਰਨ ਇਲਾਕੇ ਵਿੱਚ ਬਿਜਲੀ ਬੰਦ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਮੌਸਮ ਵਿਭਾਗ ਅਨੁਸਾਰ ਹਲਕੀ ਹਵਾਵਾਂ ਚੱਲਣ ਨਾਲ ਬੇਹੱਦ ਠੰਡੇ ਤਾਪਮਾਨ ਮਿਲ ਕੇ ਹਵਾ ਦੀ ਠੰਡ ਦੇ ਅੰਕੜੇ ਮਾਈਨਸ ਪੰਜਾਹ ਤੋਂ ਮਾਈਨਸ ਪਚਵੰਜਾ ਡਿਗਰੀ ਸੈਲਸੀਅਸ ਤੱਕ ਲੈ ਜਾ ਸਕਦੇ ਨੇ। ਹਾਲਾਂਕਿ ਅਗਲੇ ਦਿਨਾਂ ਵਿੱਚ ਹਾਲਾਤਾਂ ਵਿੱਚ ਹੌਲੀ-ਹੌਲੀ ਸੁਧਾਰ ਦੀ ਉਮੀਦ ਜਤਾਈ ਗਈ ਹੈ। ਸਬੰਧਤ ਅਧਿਕਾਰੀਆਂ ਵੱਲੋਂ ਆਮ ਨਾਗਰਿਕਾਂ ਨੂੰ ਗੈਰ ਜ਼ਰੂਰੀ ਯਾਤਰਾ ਤੋਂ ਗੁਰੇਜ਼ ਕਰਨ, ਗਰਮ ਕੱਪੜੇ ਪਹਿਨਣ ਅਤੇ ਮੌਸਮ ਸੰਬੰਧੀ ਚੇਤਾਵਨੀਆਂ ਤੇ ਲਗਾਤਾਰ ਅਮਲ ਕਰਨ ਦਾ ਮਸ਼ਵਰਾ ਜਾਰੀ ਕੀਤਾ ਗਿਆ। ਅਗਲੇ ਹਫ਼ਤੇ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਦੇ ਪਹਾੜੀ ਅਤੇ ਮੈਦਾਨੀ ਇਲਾਕਿਆਂ ਵਿੱਚ ਵੀ ਬਰਫ਼ਬਾਰੀ ਦੀ ਭਵਿੱਖਬਾਣੀ ਕੀਤੀ ਗਈ ਹੈ।